ਮੇਰੀ ਉਮਰ 38 ਸਾਲ ਦੇ ਲਗਭਗ ਹੈ ਜੀ ਤੇ ਮੇਰੀ ਇਹ ਪਹਿਲੀ ਗਵਰਨਮੈਂਟ ਜੌਬ ਹੈ ਮੈਂ ਗ੍ਰੈਜੂਏਟ ਆ ਪੋਸਟ ਗ੍ਰੈਜੂਏਟ ਆ ਆਈਟੀਆਈ ਹੈ ਡਿਪਲੋਮਾ ਹੈ ਬੀਟੈਕ ਹੈ ਤੇ ਮੇਰੀ ਜਿਹੜੀ ਮੁੱਢਲੀ ਐਜੂਕੇਸ਼ਨ ਹੈ ਜੀ ਮੈਂ ਪ੍ਰਾਇਮਰੀ ਸਕੂਲ ਚ ਹੁੰਦਿਆਂ ਹੀ ਮੇਰੇ ਸੈਕੰਡ ਕਲਾਸ ਫਾਦਰ ਚਲੇ ਗਏ ਅੱਛਾ ਅਸੀਂ ਤਿੰਨ ਭੈਣ ਭਰਾ ਸੀ ਤੇ ਅੱਜ ਦੇ ਹਾਲਾਤ ਤੇ ਉਦੋਂ ਦੇ ਹਾਲਾਤ ਬਿਲਕੁਲ ਵਪਰੀ ਸੀ ਜੀ ਸਾਡੀ ਮਾਂ ਲਈ ਮੈਂ ਦੋ ਕਾਵਾਂਗ ਗੱਲਾਂ ਵੀ ਉਹਨੇ ਸਾਨੂੰ ਬਹੁਤ ਸੰਘਰਸ਼ ਵਿੱਚ ਪਾਲਿਆ ਤੇ ਚੰਦ ਦੋ ਕੁ ਅਲਫਾਜ਼ ਉਹਨਾਂ ਲਈ ਕਹਿ ਕੇ ਮੈਂ ਨਾ ਆਪਣੀ ਸਿਧਾਂਤ ਜਿਹੜੀ ਆਪਣੀ ਮਾਂ ਨੂੰ ਦਵਾਇਆ ਕਰ ਦੇ ਨਹੀਂ ਪਾਇਆ ਅੱਜ ਤੱਕ ਮੇਰੇ ਦੋ ਬੇਟੇ ਨਹੀਂ ਸ਼ਾਇਦ ਉਹਨਾਂ ਨੂੰ ਉਹੀ ਦਿੱਤੇ ਨੇ ਇੱਕ ਸ਼ਬਦ ਨੇ ਉਹਨਾਂ ਲਈ ਕਹਿੰਦੇ ਮੌਸਮ ਬਦਲ ਜਾਂਦੇ ਨੇ ਰੁੱਤਾਂ ਬਦਲ ਜਾਂਦੀਆਂ ਨੇ ਮੌਸਮ ਬਦਲ ਜਾਂਦੇ ਨੇ ਰੁੱਤਾਂ ਬਦਲ ਜਾਂਦੀਆਂ ਨੇ ਬਦਲ ਜਾਂਦੀ ਹੈ ਸੰਸਾਰ ਦੀ ਕਾਇਆ ਪਰ ਉਹ ਨਹੀਂ ਬਦਲੀ ਉਹ ਨਹੀਂ ਬਦਲੀ ਮੇਰੀ ਮਾਂ ਦੀ ਮਮਤਾ ਜਿਸ ਤਨ ਮੈਨੂੰ ਜਾਇਆ ਉਹ ਨਹੀਂ ਬਦਲੀ ਵਾਹ ਉਹ ਸਰ ਪਾਦਰ ਸਾਹਿਬ ਜਦੋਂ ਚਲੇ ਗਏ ਤਾਂ ਚਾਹੇ ਚਾਚੇ ਰਿਸ਼ਤੇਦਾਰ ਸਾਹਿਬ ਬੇਗਾਨੇ ਹੋ ਗਏ ਹੂੰ ਉਹ ਸਪੀਡ 'ਚ ਉਹ ਭੁੱਖ ਸੀ ਜ਼ਿੰਦਗੀ ਜਿਉਣ ਦੀ ਆਸ ਸੀ ਨਸ਼ੇ 'ਚ ਨਹੀਂ ਪਏ ਗਰੀਬੀ ਨੇ ਸਾਨੂੰ ਇੱਕ ਅੱਕ ਦੇਤੀ ਰਾਹ ਦਿੱਤਾ ਵੀ ਪੜਨਾ ਹੈ ਹੂੰ ਪੜ ਕੇ ਕਾਬਲ ਬਣੇ ਜੀ ਕਾਬਲ ਬਣ ਕੇ ਪ੍ਰਾਈਵੇਟ ਨੌਕਰੀਆਂ ਕੀਤੀਆਂ ਇੱਕ ਨੌਕਰੀ ਤੇ ਛੁੱਟ ਜਾਣਾ ਫਿਰ ਦੂਜੀ ਦੀ ਆਸ ਭੱਜ ਕੇ ਯਾਰ ਕੱਲੂ ਕੰਮ ਨਹੀਂ ਮਿਲਣਾ ਕਰਨ ਘਰ ਚ ਲਾਉਣਾ ਤੇ ਮਾਂ ਨੇ ਕਿਹਾ ਨਾ ਪੁੱਤ ਕਿ 1 ਰੁਪਿਆ ਹੈ ਤਾਂ ਇਹਨੂੰ ਸਾਮ ਲੋ ਕਿਤੇ ਕੰਮ ਆ ਜਾਊਗਾ ਅੱਜ ਹਜ਼ਾਰਾਂ ਕੋਲੇ ਨਹੀਂ ਉਹਨੇ ਕਿਤੇ ਪ੍ਰਵਾਹ ਨਹੀਂ ਕਰਨੀ ਖਾਚਣ ਲੱਗੀਆਂ ਵੀ ਕੋਈ ਗੱਲ ਨਹੀਂ ਪੁੱਤ ਕਦੇ ਵੇਚਲੀ ਪੁੱਛਣਾ ਵੀ ਮੰਮੀ ਉਹ ਤੁਹਾਨੂੰ ਰੋਕ ਦਿੰਦੀ ਸੀਗੀ ਵੀ ਹੁਣ ਨਾ ਖਰਚੋ ਕਹਿੰਦੀ ਪੁੱਤ ਉਹ 1 ਰੁਪਏ ਦੀ ਬਹੁਤ ਐਮੀ ਅਸੀ ਤੁਹਾਡੇ ਲਈ ਇਹ ਜਿਹੇ ਮਾਵਾ ਸਾਡੇ ਪੰਜਾਬ 'ਚ ਅੱਜਕੱਲ੍ਹ ਘਰ-ਘਰ ਹੋਣ ਜੰਮਣ ਈਆਂ ਪੈਦਾ ਹੋਣ ਤੇ ਉਹ ਮਾਮਾ ਦਾ ਸਿਰੜ ਜਿਹੜੇ ਜਵਾਕਾਂ ਕਰਕੇ ਆਪਣੇ ਬੱਚਿਆਂ ਕਰਕੇ ਆਪਣੀਆਂ ਜ਼ਿੰਦਗੀਆਂ ਵਾਰ ਦਉਂਦੀਆਂ ਨੇ ਵਾਹ ਇਹ ਸਾਡੀ ਪੰਜਾਬ ਦੀ ਤਰਤ ਨਹੀਂ ਪ੍ਰਾਪਤ ਹੋਇਆ ਜੀ ਬਹੁਤ ਕਮਾਲ ਦਾ ਵਰਦਾਨ ਹੈ ਜੀ ਉਹ ਸਾਡੀਆਂ ਭੈਣਾਂ ਦੇ ਖੂਨ ਚ ਸਾਡੇ ਆਪਣੇ ਬੱਚਿਆਂ ਦੇ ਖੂਨ ਹਮੇਸ਼ਾ ਰਵੇ ਜੀ ਤੇ ਅੱਜ ਦੇ ਸਮੇਂ ਜਾਂ ਮੌਜੂਦਾ ਸਮੇਂ ਚ ਮੈਂ ਤੁਹਾਡਾ ਧੰਨਵਾਦ ਕਰਦਾ ਵੀ ਇਸ ਨੌਕਰੀ ਤੇ ਨੌਕਰੀ ਨੂੰ ਪ੍ਰਾਪਤ ਕਰਦੇ ਆ ਹੋਇਆ ਮੈਂ ਜਦੋਂ ਘਰੋਂ ਨਿਕਲਿਆ ਕੱਲ 8 ਵਜੇ ਸੀ ਨਿਕਲੇ ਜੀ ਸਤਖੰਡ ਅੰਮ੍ਰਿਤਸਰ ਸਾਹਿਬ ਰੁਕੇ ਨਤਮਸਤਕ ਹੋਏ ਇੱਥੇ ਪਹੁੰਚੇ ਆ ਮੈਂ ਜਦੋਂ ਕੱਲ ਕਹਿ ਕੇ ਚੱਲਿਆ ਪ੍ਰਾਈਵੇਟ ਜੌਬ ਕਰਦੇ ਆ ਮੈਂ ਘਰੇ ਆਇਆ ਨਾਤਾ ਤੋਤਾ ਪਰਨਾ ਮੰਨਿਆ ਮੈਂ ਇੱਧਰ ਆ ਗਿਆ ਮੈਂ ਕਿਹਾ ਮੰਮੀ ਮੈਂ ਜਾ ਰਿਹਾ ਤੇ ਮੇਰੀ ਸਵੇਰੇ ਜੁਆਇਨਿੰਗ ਹੈ ਤੇ ਆਪਣੀ ਮਾਂ ਨੂੰ ਮੈਂ ਬੁੱਕਲ 'ਚ ਨਹੀਂ ਲੈ ਪਾਇਆ ਪਰ ਉਹਦੀ ਅੱਖਾਂ 'ਚ ਪਾਣੀ ਸੀ ਉਹ ਖੁਸ਼ੀ ਦਾ ਤੇ ਉਹ ਅਨੁਭਵ ਵੀ ਵੱਖਰਾ ਸੀ ਜੀ ਮੈਂ ਨਾ ਇਹ ਤੁਹਾਡੇ ਕਰਕੇ ਹੋ ਪਾਇਆ ਸਰ ਨਹੀਂ ਮੇਰੀ ਸਾਡੀ ਮਾਂ ਦੀਆਂ ਦੁਆਵਾਂ ਵੱਡੀਆਂ ਨੇ ਮਾਣੇ ਤੋਂ ਵੱਡੀ ਇਹ ਸਾਡੀ ਜਿਹੜੀ ਯੋਗਤਾ ਸਰ ਸਾਨੂੰ ਆਪ ਪਛਾਨਣੀ ਚਾਹੀਦੀ ਆ ਮੈਂ ਲੰਬੇ ਸਮੇਂ ਤੋਂ ਨਹੀਂ ਪਾਰ ਪਾਇਆ ਸੀ ਪੋਸਟ ਇਹ ਪਰ ਮੇਰੇ ਦੋਸਤ ਸਾਨੂੰ ਪਛਾਨਣਦੇ ਹੁੰਦੇ ਆ ਚੰਗੇ ਦੋਸਤ ਹੋਣਾ ਜ਼ਰੂਰੀ ਆ ਉਸ ਤੋਂ ਵੱਡੀ ਗੱਲ ਆਪਣੇ ਆਪ ਨੂੰ ਜਾਣਨਾ ਜ਼ਰੂਰੀ ਆ ਅਸੀਂ ਕਾਬਿਲ ਹੁੰਨੇ ਆ ਪਰ ਅਸੀਂ ਰੁੱਲ ਜਾਂਦੇ ਆ ਤੁਸੀਂ ਜਿਵੇਂ ਪਹਿਲਾਂ ਕਿਹਾ ਵੀ ਵਿਹਾਂ ਚੋਂ 19 ਲੜਕੀਆਂ ਨੇ ਪਰ ਅੱਜ ਦੇ ਪਿਵਿੱਖ ਚੋਂ ਕਿਤੇ ਦੇਖਦੀਆਂ ਨਹੀਂ ਹਾਂ ਉਹ ਮਜੂਰੀ ਸਰ ਲੁਕ ਜਾਂਦੀਆਂ ਨੇ ਕੋਈ ਅਜਿਹੇ ਸੈਮੀਨਾਰ ਰੈਡਿਕਲ ਪਿੰਡ ਪਿੰਡ ਘਰ ਘਰ ਹੋ ਰਹੇ ਨੇ ਉਹ ਜਾਗਰੂਕਤਾ ਸਾਨੂੰ ਵੀ ਮਿਲਦੀ ਹੈ ਮੇਰਾ ਕੁਲੀਕ ਹੈ ਜੀ ਉਹ ਇਹ ਜੋਬ ਨੂੰ ਛੱਡ ਕੇ ਆਸਟ੍ਰੇਲੀਆ ਪੀਆਰ ਲੈ ਕੇ ਗਿਆ ਉਹਦਾ ਮੈਨੂੰ ਲਗਾਤਾਰ ਕਨਸਰਨ ਰਿਆ ਵੀ ਵੀਰ ਤੂੰ ਫਾਰਮ ਭਰ ਇਹ ਪੋਸਟ ਲੈ ਤੇ ਮੈਂ ਅਨਸੂਚਿਤ ਜਾਤੀ ਨਾਲ ਸੰਬੰਧ ਰੱਖਦਾ ਵੀ ਤੈਨੂੰ ਈਜ਼ੀਲੀ ਮਿਲ ਜੇਗੀ ਸੱਚ ਪੁੱਛਿਓ ਮੈਂ ਟ੍ਰੇਨਿੰਗ ਲਈ ਅਪੀਅਰ ਹੋਇਆ ਪੇਪਰ ਲਈ ਅਪੀਅਰ ਹੋਇਆ ਆਉਣ ਤੋਂ ਬਾਅਦ ਮੈਨੂੰ ਝੱਟ ਪਤਾ ਸੀ ਮੇਰਾ ਰੈਂਕ ਵਧੀਆ ਹੈ ਜੀ ਮੈਨੂੰ ਇਹ ਦੇਖਣਾ ਨਹੀਂ ਪਿਆ ਵੀ ਮੈਂ ਮੈਰਿਟਸ ਹੈਗਾ ਨਹੀਂ ਹੈਗਾ ਜੀ ਤੇ ਬੜੀ ਖੁਸ਼ੀ ਵਾਲੀ ਗੱਲ ਆ ਸਰ ਏ ਬਹੁਤ ਧੰਨਵਾਦ ਤੁਹਾਡਾ ਜੀ ਨਹੀਂ ਯਾਰ ਹੋਰ ਬੋਲੀ ਜਾ ਯਾਰ ਬਹੁਤ ਵਧੀਆ ਬੋਲੀ ਹੈ ਨਾ ਨਹੀਂ ਵਧੀਆ ਲੱਗ ਰੇ ਦੇਖੋ ਕਹਿੰਦੇ ਅਕਲ ਜਿਹੜੀ ਹੈ ਨਾ ਉਹ ਬਾਦਾਮ ਖਾ ਕੇ ਨਹੀਂ ਆਉਂਦੀ ੱਟਕੇ ਖਾ ਕੇ ਆਉਂਦੀ ੱਟਕੇ ਖਾ ਕੇ ਠੀਕ ਹੈ ਨਾ ਸੋ ਤੁਸੀਂ ਰੜੇ ਹੋਏ ਹੋ ਤੁਸੀਂ ਗਰੀਬੀ ਦੀ ਅੱਗ ਵਿੱਚ ਪੱਕ ਕੇ ਆਏ ਹੋ ਤੇ ਜਦੋਂ ਫਿਰ ਸੰਘਰਸ਼ ਕਰਨ ਤੋਂ ਬਾਅਦ ਸਟ੍ਰਗਲ ਕਰਨ ਤੋਂ ਬਾਅਦ ਕੋਈ ਸਫਲਤਾ ਮਿਲਦੀ ਹੈ ਤਾਂ ਉਹ ਸਫਲਤਾ ਲੈਣ ਵਾਲੇ ਨੂੰ ਹੀ ਪਤਾ ਹੁੰਦਾ ਉਹਦੀ ਖੁਸ਼ੀ ਕੀ ਹੈ ਉਛੇਤੀ-ਛੇਤੀ ਹੱਥੋਂ ਜਾਣ ਨਹੀਂ ਦਿੰਦਾ ਮੈਂ ਵੀ ਉਹਨਾਂ ਚੋਂ ਹੀ ਆ ਮੈਂ ਤੁਹਾਡੇ ਚੋਂ ਹੀ ਆ ਛੋਟੇ-ਛੋਟੇ ਪਿੰਡਾਂ ਚੋਂ ਨਿਕਲ ਕੇ ਆਏ ਹਰ ਕੰਮ ਕੀਤਾ ਖੇਤੀ ਦਾ ਹਰ ਕੰਮ ਔਖੇ ਤੋਂ ਔਖਾ ਜੀ ਔਖੇ ਤੋਂ ਔਖਾ ਕੰਮ ਦਿਹਾੜੀਆਂ ਪੁੱਛਣ ਵੀ ਗਏ ਆ ਉਹਨਾਂ ਨੇ ਕੰਮ ਵੀ ਕੀਤਾ ਸੰਤਰਾ ਮੁਦਾਸੀਕ ਆਇਆ ਪੜਿਆ ਜੀ ਮਗਦਰ ਰਹੀ ਵੇ ਸੂਰਜਾ ਕੰਮੀਆਂ ਦੇ ਵੇੜੇ ਜੀ ਠੀਕ ਹੈ ਨਾ ਉਹ ਉਹ ਸਾਡੇ ਉਸ ਵੇਲੇ ਕੋਰੇ ਮਨ ਚ ਉਗੜਿਆ ਪਿਆ ਸਾਰਾ ਕੁਝ ਤੁਸੀਂ ਇਹ ਬਹੁਤ ਕਰੋ ਸਰ ਵੀ ਮੈਂ ਇਹ ਮੇਰੀ ਮਾਸਟਰ ਡਿਗਰੀ ਆ ਉਹ ਮਾਸਟਰ ਇਨ ਪੰਜਾਬੀ ਐਸੀਡੀ گورਨਮੈਂਟ ਕਾਲਜ ਤੋਂ ਆਜੀ ਹਮ ਤੇ ਮੈਂ ਜਦੋਂ ਉੱਥੇ ਐਡਮਿਸ਼ਨ ਲਿਆ ਐਸੀ ਕੋਟੇ ਵਿੱਚ ਤਾਂ ਮੇਰੇ ਲੁਧਿਆਣੇ ਚ ਟੌਪ ਪੋਜੀਸ਼ਨ ਸੀ ਬੀਏ ਦੇ ਵਿੱਚ ਹਮ ਉਸ ਸਮੇ 2300 ਰੁਪਏ ਫੀਸ ਸੀ ਸਾਡੇ ਕੋਲ ਫੀਸ ਭਰਨ ਜੋ ਕੇ ਪੈਸੇ ਨਹੀਂ ਪੈਸੇ ਨਹੀਂ ਸੀ ਦਿਹਾੜੀਆਂ ਲਾ ਕੇ ਉਹ ਪੈਸੇ ਇਕੱਠੇ ਕੀਤੇ ਤੇ ਪੈਸੇ ਦੀ ਫੀਸ ਭਰਤੀ ਤੇ ਮੁੜ ਕੇ ਇਹ ਲੱਗਦਾ ਸੀ ਯਾਰ ਵੀ ਦੋ ਦਿਨ ਕਾਲਜ ਆਵਾਂਗੇ ਤੇ ਪੈਸੇ ਹੋਣਗੇ ਤੇ ਉਹ ਮੈਨੂੰ ਗ੍ਰੈਜੂਏਸ਼ਨ ਛੱਡਣੀ ਪਈ ਉਹ ਮੇਰੇ ਪਾਪਾ ਦੇ ਕੋਈ ਦੋਸਤ ਸੀਗੇ ਉਹ ਕਹਿੰਦੇ ਵੀ ਉਹ ਤਾਂ ਨਹੀਂ ਹੈ ਉਹਨਾਂ ਦੀਆਂ ਦੋਸਤਾਂ ਥਰੂ ਸਾਨੂੰ ਜਾਣਕਾਰੀ ਮਿਲੀ ਵੀ ਤੇਰੇ ਪਿਓ ਕਾਕਾ ਚਾਹੁੰਦਾ ਸੀ ਪੁੱਤ ਤੇ ਅਫਸਰ ਬਣੇ ਜਾਂ ਪੁੱਤ ਤੇਰਾ ਮਹਿਕਮੇ ਚ ਕੰਮ ਕਰੇ ਤਾਂ ਮੈਂ ਇਖਤਿਆਰ ਕੀਤਾ ਵੀ ਮੈਂ ਆਈਟੀਆਈ ਬਿਜਲੀ ਚ ਕਰਾਂ ਇਲੈਕਟ੍ਰੀਸ਼ੀਅਨ ਚ ਫਿਰ ਮੈਂ ਡਿਪਲੋਮਾ ਇਲੈਕਟ੍ਰਿਕਲਸ ਕੀਤਾ ਮੈਂ ਬੀਟੈਕ ਇਲੈਕਟ੍ਰਿਕਲਸ ਕੀਤੀ ਜੀ ਤੇ ਉਹ ਜਿਹੜੇ ਇੱਕ ਸਬਜੈਕਟ ਸੀਗੇ ਇੰਗਲਿਸ਼ ਵਿੱਚ ਸੀ ਇੰਗਲਿਸ਼ ਤੇ ਪਕੜ ਬਣਾਈ ਸਿੱਖਿਆ ਸਮਝਿਆ ਦੋਸਤ ਉਹਦੇ ਚੁਣੇ ਜਿਹੜੇ ਤੁਹਾਨੂੰ ਸੇਹ ਦੇ ਸਕਣ ਐਪਰੀਸ਼ੀਏਟ ਕਰ ਸਕਣ ਲੱਤਾਂ ਖਿੱਚਣ ਵਾਲੇ ਬਹੁਤ ਸੀ ਜੀ ਅੱਜ ਮੈਂ ਤੁਹਾਡੇ ਕੋਲ ਬੈਠਾ ਤੇ ਮੈਨੂੰ ਇੱਕ ਖੇਚੜਦੀ ਸੀ ਮੈਂ ਵੀ ਬੋਲਾ ਇਹ ਲਾਈਵ ਚੱਲ ਰਿਹਾ ਤੇ ਮੇਰੇ ਕੁਝ ਸੱਜਣ ਨੇ ਮੇਰੇ ਤਤਵੰਤੇ ਜਿਹੜੇ ਮੈਨੂੰ ਚਾਹੁੰਦੇ ਨੇ ਉਹ ਫੋਨ ਕਾਲਸ ਤੇ ਸੀ ਉਹਨਾਂ ਨੂੰ ਕਿਹਾ ਮੈਂ ਕਿਹਾ ਜੇ ਤੁਸੀਂ ਲਾਈਵ ਦੇਖਿਓ ਸ਼ਾਮੇ ਉੱਥੇ ਹੋਵਾਂ ਤੇ ਇਹ ਬਹੁਤ ਮਤਲਬ ਮੈਂ ਸ਼ਾਇਦ ਮੈਨੂੰ ਇਹ ਲੱਗਦਾ ਵੀ ਇੱਥੇ ਖੜ ਕੇ ਮੈਂ ਕਿ ਏਲਮ ਨਹੀਂ ਕਿਸੇ ਪਰਿਵਾਰ ਦਾ ਮੁਖੀ ਹੋਵਾਂ ਸੱਜਣਾ ਦੀ ਮਹਿਫਲ ਦਾ ਮੈਂ ਗੁਲਦਸਤਾ ਹੋਵਾਂ ਉਸ ਤਰੀਕੇ ਨਾਲ ਮੈਂ ਉਹਨਾਂ ਦੇ ਫੱਬਾਂ ਦੀ ਇਹ ਮਤਲਬ ਬਹੁਤ ਕੀਮਤੀ ਆ ਤੁਹਾਡੇ ਸਾਹਮਣੇ ਬੋਲਣਾ ਮਤਲਬ ਮੈਨੂੰ ਇਹ ਲੱਗਦਾ ਵੀ ਪਤਵੰਤੇ ਤਾਂ ਸੀ ਜੀ ਸਰ ਤੁਸੀਂ ਵੱਡੇ ਹੋ ਤੁਸੀਂ ਸਾਨੂੰ ਰਿਗਾਰਡ ਦੇ ਰਹੇ ਹੋ ਇੱਥੇ ਬੋਲ ਕੇ ਮੈਨੂੰ ਇਹ ਲੱਗਦਾ ਵੀ ਮੈਂ ਇੱਥੇ ਦਾ ਹੈਡ ਹਾਂ ਤੇ ਮੈਨੂੰ ਸੁਣਦੇ ਨਹੀਂ ਇਹਨਾਂ ਮਾਣ ਮੈਨੂੰ ਮਿਲ ਰਿਹਾ ਨਹੀਂ ਨਹੀਂ ਹੈਡਰ ਇਹਨਾਂ ਮਾਣ ਤੁਹਾਡੇ ਸਾਹਮਣੇ ਤੁਹਾਡੇ ਬਦੌਲਤ ਸਾਡੀ ਖੁਸ਼ਕਿਸਮਤੀ ਹੈ ਸਰ ਸਾਡੇ ਅਰਗੇ ਜਿਨ੍ਹਾਂ ਨੂੰ ਕੋਈ ਸੁਣਦਾ ਨਹੀਂ ਤੁਸੀਂ ਸੁਣਿਆ ਨਹੀਂ ਨਹੀਂ ਧੰਨਵਾਦ ਸਰ ਇਹਨਾਂ ਸ਼ਬਦਾਂ ਨਾਲ ਮੈਂ ਆਪਣੀ ਰਸਨਾ ਨੂੰ ਸੰਗੋਚ ਕਰਦਾ ਜੀ ਬਹੁਤ ਬਹੁਤ ਧੰਨਵਾਦ ਕਹਿੰਦਾ ਕਿ ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ ਕੰਧਾਂ ਝਾੜੀ ਜਾਂਦੇ ਨੇ ਮਲਕਰੀਬੀਆਂ ਵੇੜਿਆਂ 'ਚ ਨੇ ਸਬਸਿਡੀਆਂ ਅੰਬਾਨੀਆਂ ਅਡਾਨੀਆਂ ਨੂੰ ਦੇ ਜਾਨੇ ਅਮੀਰਾਂ ਨੂੰ ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ ਕੰਧਾਂ ਝਾੜੀ ਜਾਂਦੇ ਨੇ ਜਿਲਦਾਂ ਸੰਭੀ ਜਾਂਦੇ ਨੇ ਵਰਕੇ ਪਾੜੀ ਜਾਂਦੇ ਨੇ ਜਿਲਦਾਂ ਸੰਭੀ ਜਾਂਦੇ ਨੇ ਵਰਕੇ ਪਾੜੀ ਜਾਂਦੇ ਨੇ ਜਿਉਂਦਿਆਂ ਦੇ ਗਲ ਲੀਰਾ ਲਮਕਣ ਕੋਈ ਪੁੱਛਦਾ ਨਹੀਂ ਮਰਿਆਂ ਉੱਤੇ ਤਿੱਲੇ ਜੜੀਆਂ ਚਾਦਰਾਂ ਚਾੜੀ ਜਾਂਦੇ ਨੇ ਓਏ ਉਹਨਾਂ ਦਾ ਵੀ ਤੂੰ ਹੀ ਰੱਬ ਐ ਮੈਨੂੰ ਜਵਾਬ ਤਾਂ ਦੇ ਜਿਹੜੇ ਦਿਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ ਗਰੀਬ ਦੀ ਕਾਦੀ ਦਿਵਾਲੀ ਐ ਜੀ ਗਰੀਬ ਤਾਂ ਜੇ ਦਿਹਾੜੀ ਤੇ ਜਾਊਗਾ ਤਾਂ ਉਹਦੇ ਘਰੇ ਰੋਟੀ ਪੱਕੂਗੀ ਦਿਵਾਲੀ ਕਾਦੀ ਉਹ ਤਾਂ ਗਰੀਬ ਦੇ ਨਿਆਣੇ ਤਾਂ ਦੂਜਿਆਂ ਦੇ ਪਟਾਕੇ ਦੇਖ ਕੇ ਹੀ ਆਪਣਾ ਮਨ ਪਰਚਾਵਾ ਕਰ ਲੈਂਦੇ ਐ ਪਰ ਫੇਰ ਮੈਂ ਕਹੂੰਗਾ ਐਜੂਕੇਸ਼ਨ ਜਿਹੜੀ ਐ ਬਹੁਤ ਵੱਡੀ ਚੀਜ਼ ਐ ਐਜੂਕੇਸ਼ਨ ਵਾਲੇ ਪਾਸੇ ਆਪਣੇ ਹੋਰ ਬੱਚਿਆਂ ਨੂੰ ਲਾਓ ਆਪਣੀ ਅਪਕਮਿੰਗ ਜਨਰੇਸ਼ਨ ਨੂੰ ਐਜੂਕੇਸ਼ਨ ਕਿਤਾਬਾਂ ਤੁਹਾਡਾ ਫਿਊਚਰ ਬਦਲ ਸਕਦੀਆਂ ਨੇ ਰਾਜ ਪ੍ਰਬੰਧ ਠੀਕ ਆਇਆ ਗਿਆ ਸਾਡੇ ਵੱਲੋਂ ਕੋਈ ਕਮੀ ਨਹੀਂ ਤੁਸੀਂ ਰਨਵੇ ਤੇ ਆਉਣ ਵਾਲੇ ਬਣੋ ਰਨਵੇ ਹਰੇਕ ਜਹਾਜ਼ ਨੂੰ ਮੌਕਾ ਦਿੰਦਾ ਹੈ ਉੱਡਣ ਦਾ ਅੱਗੇ ਜਹਾਜ਼ ਦੇ ਇੰਜਣਾਂ ਤੇ ਡਿਪੈਂਡ ਕਰਦਾ ਹੈ ਉਹ 25 ਮਿੰਟਾਂ ਬਾਅਦ ਇੱਥੋਂ ਚੱਲ ਕੇ ਦਿੱਲੀ ਉਤਰਦਾ ਜਾਂ ਫਿਰ 8 ਘੰਟਿਆਂ ਬਾਅਦ ਬਰਮਿੰਗਮ ਉਤਰਦਾ ਹੈ ਜਾਂ ਫਿਰ 15 ਘੰਟਿਆਂ ਬਾਅਦ ਸ਼ਿਕਾਗੋ ਉਤਰਦਾ ਹੈ ਤਾਂ ਉਹਦੇ ਇੰਜਨਾਂ ਤੇ ਡਿਪੈਂਡ ਕਰਦਾ ਹੈ ਪਰ ਰਨਵੇ ਮੌਕਾ ਹਰੇਕ ਨੂੰ ਦਿੰਦਾ ਹੈ ਸੋ ਸਰਕਾਰ ਰਨਵੇ ਬਣੂਗੀ ਤੁਸੀਂ ਪੜਨ ਵਾਲੇ ਬਣੋ ਤੁਸੀਂ ਜਹਾਜ਼ ਬਣੋ ਉੱਡੋ ਉਡਾਰੀਆ ਮਾਰੋ ਬਹੁਤ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਮੁੱਖ ਮੰਤਰੀ ਸਾਹਿਬ ਕਰ ਰਹੇ ਆ ਇੱਧਰ